ਪੰਜਾਬ ਸਰ, 1 ਕਿਊਸਿਕ ਪਾਣੀ ਦੀ, 1 ਕਿਊਸਿਕ ਪਾਣੀ ਦੀ ਵੈਲਿਊ ਪਤਾ ਕਿੰਨੀ ਹੈ ਸਰ? 1 ਕਿਊਸਿਕ ਸਰ, 1 ਕਿਊਸਿਕ ਪਾਣੀ ਦੀ ਵੈਲਿਊ ਹੈ 1.25 ਕਰੋੜ ਸਰ, 1.25 ਕਰੋੜ ਰੁਪਏ ਦਾ 1 ਕਿਊਸਿਕ ਪਾਣੀ ਹੈ ਸਰ। ਸਰ, ਜਿੰਨੇ ਕਿਊਸਿਕ ਪਾਣੀ ਇਹਨਾਂ ਦਰਿਆਵਾਂ ਦੀ ਹਿੱਕ ਚੀਰਦਾ ਹੋਇਆ ਰਾਜਸਥਾਨ ਹਰਿਆਣੇ ਨੂੰ ਜਾ ਰਿਹਾ ਹੈ, ਕਦੇ ਸਰ ਉਹਦਾ ਮੁੱਲ ਪਵਾ ਕੇ ਦੇਖ ਲਿਓ ਸਰ। ਜਿਹੜੇ ਪੰਜਾਬ ਸਰ ਕਹਿੰਦੇ ਨੇ ਨਾ 3 ਲੱਖ ਕਰੋੜ ਦਾ ਕਰਜ਼ਾ ਹੈ, ਸਰ ਇੱਕ ਵਾਰ ਮੁੱਲ ਪਵਾ ਕੇ ਦੇਖ ਲਿਓ ਸਰ, ਪੰਜਾਬ ਪੂਰੇ ਵਿਸ਼ਵ ਦਾ ਸਭ ਤੋਂ ਅਮੀਰ ਸੂਬਾ ਹੋਊਗਾ ਜੀ, ਵਿਸ਼ਵ ਦਾ ਅਮੀਰ ਸੂਬਾ, ਜੇ ਕਿਤੇ ਸਾਨੂੰ ਉਹਦਾ ਮੁੱਲ ਮਿਲ ਜਾਵੇ ਸਰ। ਪਰ ਇਹਨਾਂ ਨੇ ਸਰ ਕੋਲਾ, ਜਿਹੜੀ ਸਟੇਟ 'ਚ ਕੋਲਾ ਹੁੰਦਾ ਫ੍ਰੀ 'ਚ ਮਿਲਦਾ? ਨਹੀਂ। ਸਰ, ਜਿਹੜੀ ਸਟੇਟ 'ਚੋਂ ਲੋਹਾ ਨਿਕਲਦਾ ਫ੍ਰੀ 'ਚ ਮਿਲਦਾ? ਨਹੀਂ। ਸਰ, ਜਿਹੜੀ ਸਟੇਟ 'ਚੋਂ ਸੋਨਾ ਨਿਕਲਦਾ ਫ੍ਰੀ 'ਚ ਮਿਲਦਾ? ਨਹੀਂ। ਸਰ, ਜਿਹੜੀ ਸਟੇਟ 'ਚੋਂ ਤੇਲ ਨਿਕਲਦਾ ਫ੍ਰੀ 'ਚ ਮਿਲਦਾ? ਨਹੀਂ। ਸਰ, ਫਿਰ ਸਾਡੀ ਸਟੇਟ ਕੋਲ ਤਾਂ ਸਿਰਫ ਇੱਕੋ ਇੱਕ ਚੀਜ਼ ਸੀ, ਪਾਣੀ। ਸਰ, ਫਿਰ ਸਾਡਾ ਪਾਣੀ ਕਿਉਂ ਫ੍ਰੀ 'ਚ ਲੈ ਕੇ ਜਾ ਰਹੇ ਨੇ? ਕਿਉਂ ਨਹੀਂ ਮੁੱਲ ਦੇ ਰਹੇ ਸਰ? ਵੱਡੀ ਗੱਲ ਹੈ, ਕਿਉਂ ਨਹੀਂ ਮੁੱਲ ਦੇ ਰਹੇ ਸਰ? ਲਾਸਟ ਗੱਲ ਕਹਿ ਰਹੇ ਹਾਂ ਸਰ, 31 ਦਸੰਬਰ 1981 ਨੂੰ ਸਰ ਇੱਕ ਐਗਰੀਮੈਂਟ ਸਾਈਨ ਹੋਇਆ, ਪੰਜਾਬ ਦੇ ਡਾਕੇ ਦਾ ਐਗਰੀਮੈਂਟ। 31 ਦਸੰਬਰ ਸਰ, 31 ਦਸੰਬਰ 1981 ਨੂੰ ਪੰਜਾਬ ਦੇ ਵਿੱਚ ਇੱਕ ਐਗਰੀਮੈਂਟ ਸਾਈਨ ਹੁੰਦਾ ਸਰ, ਜਿਹੜੀ ਕਿ ਦੇਸ਼ 'ਚ ਰਾਜ ਕਰਦੇ ਉਸ ਸਮੇਂ ਦੀ ਪਾਰਟੀ ਦੀ ਜਮਾਤ ਦੇ ਹੈੱਡ ਇੰਦਰਾ ਗਾਂਧੀ ਜੀ, ਦਰਬਾਰਾ ਸਿੰਘ ਜੀ ਨੂੰ ਪੰਜਾਬ ਤੋਂ ਕਾਂਗਰਸ ਦੇ ਮੁੱਖ ਮੰਤਰੀ, ਭਜਨ ਲਾਲ ਜੀ ਹਰਿਆਣੇ ਤੋਂ ਕਾਂਗਰਸ ਦੇ ਮੁੱਖ ਮੰਤਰੀ, ਸ਼ਿਵਚਰਨ ਮਾਥੁਰ ਜੀ ਮੁੱਖ ਮੰਤਰੀ ਰਾਜਸਥਾਨ ਤੋਂ। ਸਰ, ਤਿੰਨੇ ਹੀ ਮੁੱਖ ਮੰਤਰੀ ਕਾਂਗਰਸ ਦੇ ਸੱਦੇ ਜਾਂਦੇ ਨੇ, ਬੁਲਾਏ ਜਾਂਦੇ ਨੇ, ਐ ਟੇਬਲ ਤੇ ਐ ਕਾਗਜ਼ ਧਰਿਆ ਜਾਂਦਾ ਹੈ ਕਿ ਜਾਂ ਤਾਂ ਅੱਜ ਆਪਣੀਆਂ ਚੀਫ ਮਿਨਿਸਟਰੀਆਂ ਛੱਡ ਜਿਓ, ਨਹੀਂ ਇਹਦੇ ਤੇ ਸਾਈਨ ਕਰ ਜਿਓ। ਸਰ, ਸਿਰ ਸੁੱਟ ਕੇ ਐ ਸਾਈਨ ਕਰਕੇ ਆਏ ਨੇ ਤਿੰਨੇ ਜਣੇ, ਤਿੰਨੇ ਜਣੇ ਸਰ। ਕਿੱਡੀ ਵੱਡੀ ਗੱਲ ਹੈ ਸਰ, ਡਾਕਾ ਸਰ। ਇਸ ਤੋਂ ਬਾਅਦ ਚੋਂ 1976 ਚ ਸਰ, 1976 ਚ ਜਿਹੜਾ ਪਾਣੀਆਂ ਦਾ ਅਵਾਰਡ ਸੀ ਨਾ sir, it was converted to accord sir. ਉਹ ਜਿਹੜਾ ਅਵਾਰਡ ਜਾਰੀ ਕੀਤਾ ਸੀ, ਉਹ ਐਗਰੀਮੈਂਟ ਚ ਤਬਦੀਲ ਕਰਤਾ ਸਰ 1976 ਚ ਉਹ ਸਾਈਨਾਂ ਤੋਂ ਬਾਅਦ ਚੋਂ। ਕਿਵੇਂ ਬਚ ਜਾਂਦਾ ਸਰ ਪੰਜਾਬ, ਦੱਸੋ ਤਾਂ ਸਹੀ। ਅੱਜ ਕਹਿ ਰਹੇ ਨੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਪਾਣੀਆਂ ਦੇ ਰਾਖੇ ਨੇ। ਹੱਥ 'ਚ ਫੜ ਕੇ ਗੈਂਤੀਆਂ, ਤੁਸੀਂ ਫੜ ਕੇ ਹੱਥ ਦੇ ਵਿੱਚ ਚਾਂਦੀ ਦੀਆਂ ਕਹੀਆਂ, ਐ ਪਿੱਛੋਂ ਐ ਲਿਆਏ ਵਗਾ ਕੇ, ਕਹਿੰਦੇ ਮਾਰੋ ਟੱਕ ਜ਼ੋਰ ਦੀ, ਕੱਢ ਦਿਓ ਇੱਕ ਚੀਰ ਕੇ ਇੱਕ ਹੋਰ ਲਾਈਨ। ਤੇ ਅੱਜ ਕਹਿੰਦੇ ਨੇ ਅਸੀਂ ਪਾਣੀਆਂ ਦੇ ਰਾਖੇ ਨੇ। ਹੱਦ ਕਰਤੀ, ਦੋਹਰੇ ਫੇਸ, ਐਡੇ ਡਬਲ ਫੇਸ। ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਐਡੇ ਦੋਹਰੇ ਫੇਸ ਵੀ। ਪੰਜਾਬ 'ਚ ਸਟੇਟਮੈਂਟ ਹੋਰ ਦੇ ਦਿੰਦੇ ਨੇ, ਹਰਿਆਣੇ 'ਚ ਹੋਰ ਦੇ ਦਿੰਦੇ ਨੇ, ਰਾਜਸਥਾਨ 'ਚ ਹੋਰ ਦੇ ਦਿੰਦੇ, ਦਿੱਲੀ 'ਚ ਹੋਰ ਦੇ ਦਿੰਦੇ ਨੇ। ਮੈਨੂੰ ਲੱਗਦਾ ਜੇ ਕਿਤੇ ਉਹ ਕਿਤੇ ਪੁਲਾੜ 'ਚ ਚਲੇ ਜਾਣ, ਚੰਦਰਮਾ ਤੇ ਵੀ ਜਾ ਕੇ ਕੋਈ ਹੋਰ ਸਟੇਟਮੈਂਟ ਦੇ ਦੇਣਗੇ। ਪੰਜਾਬ ਸਰ, 1 ਕਿਊਸਿਕ ਪਾਣੀ ਦੀ, 1 ਕਿਊਸਿਕ ਪਾਣੀ ਦੀ ਵੈਲਿਊ ਪਤਾ ਕਿੰਨੀ ਹੈ ਸਰ? 1 ਕਿਊਸਿਕ ਸਰ, 1 ਕਿਊਸਿਕ ਪਾਣੀ ਦੀ ਵੈਲਿਊ ਹੈ 1.25 ਕਰੋੜ ਸਰ, 1.25 ਕਰੋੜ ਰੁਪਏ ਦਾ 1 ਕਿਊਸਿਕ ਪਾਣੀ ਹੈ ਸਰ। ਸਰ, ਜਿੰਨੇ ਕਿਊਸਿਕ ਪਾਣੀ ਇਹਨਾਂ ਦਰਿਆਵਾਂ ਦੀ ਹਿੱਕ ਚੀਰਦਾ ਹੋਇਆ ਰਾਜਸਥਾਨ ਹਰਿਆਣੇ ਨੂੰ ਜਾ ਰਿਹਾ ਹੈ। ਕਦੇ ਸਰ ਉਹਦਾ ਮੁੱਲ ਪਵਾ ਕੇ ਦੇਖ ਲਿਓ ਸਰ। ਜਿਹੜੇ ਪੰਜਾਬ ਸਰ ਕਹਿੰਦੇ ਨੇ ਨਾ 3 ਲੱਖ ਕਰੋੜ ਦਾ ਕਰਜ਼ਾ ਹੈ, ਸਰ ਇੱਕ ਵਾਰ ਮੁੱਲ ਪਵਾ ਕੇ ਦੇਖ ਲਿਓ ਸਰ, ਪੰਜਾਬ ਪੂਰੇ ਵਿਸ਼ਵ ਦਾ ਸਭ ਤੋਂ ਅਮੀਰ ਸੂਬਾ ਹੋਊਗਾ ਜੀ, ਵਿਸ਼ਵ ਦਾ ਅਮੀਰ ਸੂਬਾ, ਜੇ ਕਿਤੇ ਸਾਨੂੰ ਉਹਦਾ ਮੁੱਲ ਮਿਲ ਜਾਵੇ ਸਰ। ਪਰ ਇਹਨਾਂ ਨੇ ਸਰ ਕੋਲਾ, ਜਿਹੜੀ ਸਟੇਟ 'ਚ ਕੋਲਾ ਹੁੰਦਾ ਫ੍ਰੀ 'ਚ ਮਿਲਦਾ? ਨਹੀਂ। ਸਰ, ਜਿਹੜੀ ਸਟੇਟ 'ਚੋਂ ਲੋਹਾ ਨਿਕਲਦਾ ਫ੍ਰੀ 'ਚ ਮਿਲਦਾ? ਨਹੀਂ। ਸਰ, ਜਿਹੜੀ ਸਟੇਟ 'ਚੋਂ ਸੋਨਾ ਨਿਕਲਦਾ ਫ੍ਰੀ 'ਚ ਮਿਲਦਾ? ਨਹੀਂ। ਸਰ, ਜਿਹੜੀ ਸਟੇਟ 'ਚੋਂ ਤੇਲ ਨਿਕਲਦਾ ਫ੍ਰੀ 'ਚ ਮਿਲਦਾ? ਨਹੀਂ। ਸਰ, ਫਿਰ ਸਾਡੀ ਸਟੇਟ ਕੋਲ ਤਾਂ ਸਿਰਫ ਇੱਕੋ ਇੱਕ ਚੀਜ਼ ਸੀ, ਪਾਣੀ। ਸਰ, ਫਿਰ ਸਾਡਾ ਪਾਣੀ ਕਿਉਂ ਫ੍ਰੀ 'ਚ ਲੈ ਕੇ ਜਾ ਰਹੇ ਨੇ? ਕਿਉਂ ਨਹੀਂ ਮੁੱਲ ਦੇ ਰਹੇ ਸਰ? ਵੱਡੀ ਗੱਲ ਹੈ, ਕਿਉਂ ਨਹੀਂ ਮੁੱਲ ਦੇ ਰਹੇ ਸਰ? ਲਾਸਟ ਗੱਲ ਕਹਿ ਰਹੇ ਹਾਂ ਸਰ, 31 ਦਸੰਬਰ 1981 ਨੂੰ ਸਰ ਇੱਕ ਐਗਰੀਮੈਂਟ ਸਾਈਨ ਹੋਇਆ, ਪੰਜਾਬ ਦੇ ਡਾਕੇ ਦਾ ਐਗਰੀਮੈਂਟ। 31 ਦਸੰਬਰ ਸਰ, 31 ਦਸੰਬਰ 1981 ਨੂੰ ਪੰਜਾਬ ਦੇ ਵਿੱਚ ਇੱਕ ਐਗਰੀਮੈਂਟ ਸਾਈਨ ਹੁੰਦਾ ਸਰ, ਜਿਹੜੀ ਕਿ ਦੇਸ਼ 'ਚ ਰਾਜ ਕਰਦੇ ਉਸ ਸਮੇਂ ਦੀ ਪਾਰਟੀ ਦੀ ਜਮਾਤ ਦੇ ਹੈੱਡ ਇੰਦਰਾ ਗਾਂਧੀ ਜੀ, ਦਰਬਾਰਾ ਸਿੰਘ ਜੀ ਨੂੰ ਪੰਜਾਬ ਤੋਂ ਕਾਂਗਰਸ ਦੇ ਮੁੱਖ ਮੰਤਰੀ, ਭਜਨ ਲਾਲ ਜੀ ਹਰਿਆਣੇ ਤੋਂ ਕਾਂਗਰਸ ਦੇ ਮੁੱਖ ਮੰਤਰੀ, ਸ਼ਿਵਚਰਨ ਮਾਥੁਰ ਜੀ ਮੁੱਖ ਮੰਤਰੀ ਰਾਜਸਥਾਨ ਤੋਂ। ਸਰ, ਤਿੰਨੇ ਹੀ ਮੁੱਖ ਮੰਤਰੀ ਕਾਂਗਰਸ ਦੇ ਸੱਦੇ ਜਾਂਦੇ ਨੇ, ਬੁਲਾਏ ਜਾਂਦੇ ਨੇ, ਐ ਟੇਬਲ ਤੇ ਐ ਕਾਗਜ਼ ਧਰਿਆ ਜਾਂਦਾ ਕਿ ਜਾਂ ਤਾਂ ਅੱਜ ਆਪਣੀਆਂ ਚੀਫ ਮਿਨਿਸਟਰੀਆਂ ਛੱਡ ਜਿਓ, ਨਹੀਂ ਇਹਦੇ ਤੇ ਸਾਈਨ ਕਰ ਜਿਓ। ਸਰ, ਸਿਰ ਸੁੱਟ ਕੇ ਐ ਸਾਈਨ ਕਰਕੇ ਆਏ ਨੇ ਤਿੰਨੇ ਜਣੇ, ਤਿੰਨੇ ਜਣੇ ਸਰ। ਕਿੱਡੀ ਵੱਡੀ ਗੱਲ ਹੈ ਸਰ, ਡਾਕਾ ਸਰ। ਇਸ ਤੋਂ ਬਾਅਦ ਚੋਂ 1976 ਚ ਸਰ, 1976 ਚ ਜਿਹੜਾ ਪਾਣੀਆਂ ਦਾ ਅਵਾਰਡ ਸੀ ਨਾ sir, it was converted to accord sir. ਉਹ ਜਿਹੜਾ ਅਵਾਰਡ ਜਾਰੀ ਕੀਤਾ ਸੀ, ਉਹ ਐਗਰੀਮੈਂਟ ਚ ਤਬਦੀਲ ਕਰਤਾ ਸਰ 1976 ਚ ਉਹ ਸਾਈਨਾਂ ਤੋਂ ਬਾਅਦ ਚੋਂ। ਕਿਵੇਂ ਬਚ ਜਾਂਦਾ ਸਰ ਪੰਜਾਬ, ਦੱਸੋ ਤਾਂ ਸਹੀ। ਅੱਜ ਕਹਿ ਰਹੇ ਨੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਪਾਣੀਆਂ ਦੇ ਰਾਖੇ ਨੇ। ਹੱਥ 'ਚ ਫੜ ਕੇ ਗੈਂਤੀਆਂ ਤੁਸੀਂ, ਫੜ ਕੇ ਹੱਥ ਦੇ ਵਿੱਚ ਚਾਂਦੀ ਦੀਆਂ ਕਹੀਆਂ, ਐ ਪਿੱਛੋਂ ਐ ਲਿਆਏ ਭਗਾ ਕੇ, ਕਹਿੰਦੇ ਮਾਰੋ ਟੱਕ ਜ਼ੋਰ ਦੀ, ਕੱਢ ਦਿਓ ਇੱਕ ਚੀਰ ਕੇ ਇੱਕ ਹੋਰ ਲਾਈਨ। ਤੇ ਅੱਜ ਕਹਿੰਦੇ ਨੇ ਅਸੀਂ ਪਾਣੀਆਂ ਦੇ ਰਾਖੇ ਨੇ। ਹੱਦ ਕਰਤੀ, ਦੋਹਰੇ ਫੇਸ, ਐਡੇ ਡਬਲ ਫੇਸ। ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਐਡੇ ਦੋਹਰੇ ਫੇਸ ਵੀ। ਪੰਜਾਬ 'ਚ ਸਟੇਟਮੈਂਟ ਹੋਰ ਦੇ ਦਿੰਦੇ ਨੇ, ਹਰਿਆਣੇ 'ਚ ਹੋਰ ਦੇ ਦਿੰਦੇ ਨੇ, ਰਾਜਸਥਾਨ 'ਚ ਹੋਰ ਦੇ ਦਿੰਦੇ, ਦਿੱਲੀ 'ਚ ਹੋਰ ਦੇ ਦਿੰਦੇ ਨੇ। ਮੈਨੂੰ ਲੱਗਦਾ ਜੇ ਕਿਤੇ ਉਹ ਕਿਤੇ ਪੁਲਾੜ 'ਚ ਚਲੇ ਜਾਣ, ਚੰਦਰਮਾ ਤੇ ਵੀ ਜਾ ਕੇ ਕੋਈ ਹੋਰ ਸਟੇਟਮੈਂਟ ਦੇ ਦੇਣਗੇ।